ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲੇ ਆਪਾਂ ਤੀਸਰਾ ਘੱਲੂਘਾਰਾ ਵਿਸ਼ੇ ਦੀ ਵਿਚਾਰ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਅਸੀਂ ਪਹਿਲਾਂ ਪਿਛੋਕੜ ਵੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਾਕਿਸਤਾਨ ਹਿੰਦੁਸਤਾਨ ਦੀ ਵੰਡ ਹੋਣ ਤੋਂ ਪਹਿਲਾਂ ਕੀ ਹਾਲਾਤ ਸਨ, ਸਿੱਖਾਂ ਦੇ ਨਾਲ ਕਿਹੋ ਜਿਹੇ ਸੰਬੰਧ ਸਨ, ਸਿੱਖਾਂ ਨਾਲ ਕੀ ਵਾਅਦੇ ਕੀਤੇ ਗਏ ਔਰ ਉਹਦੇ ਬਾਅਦ ਦੇ ਵਿੱਚ ਕੀ ਬਦਲਾਅ ਆਇਆ। ਜਿਹਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਪਹਿਲੇ ਦਿਨ ਤੋਂ ਵਧੀਕੀਆਂ ਕੀਤੀਆਂ ਗਈਆਂ ਸਿੱਖ ਕੌਮ ਨਾਲ, ਔਰ ਕਿਉਂਕਿ ਸਿੱਖ ਕੌਮ ਜਿਹੜੀ ਹੈ ਵਧੇਰੇ ਪੰਜਾਬ ਦੇ ਵਿੱਚ ਵਸਦੀ ਸੀ, ਇਹ ਵਧੀਕੀਆਂ ਜਿਹੜੀਆਂ ਪੰਜਾਬ ਦੇ ਨਾਲ ਵੀ ਸਨ, ਬਹੁਤ ਵੱਡੇ ਪੱਧਰ 'ਤੇ ਪੰਜਾਬ ਨਾਲ ਸਨ। ਅਸਲ ਗੱਲ ਤਾਂ ਇਹ ਹੈ ਕਿ ਜੇ ਪੰਜਾਬ ਪ੍ਰਫੁੱਲਤ ਹੋਏਗਾ, ਸਿੱਖ ਵੀ ਪ੍ਰਫੁੱਲਤ ਹੋਣਗੇ। ਸੋ ਸਿੱਖ ਨੂੰ ਪੰਜਾਬ ਨਾਲੋਂ ਨਹੀਂ ਤੋੜਿਆ ਜਾ ਸਕਦਾ, ਪੰਜਾਬ ਨੂੰ ਸਿੱਖ ਨਾਲੋਂ ਨਹੀਂ ਤੋੜਿਆ ਜਾ ਸਕਦਾ। ਇਹ ਇੱਕ ਐਸਾ ਰਿਸ਼ਤਾ ਹੈ। ਮੈਂ ਕੱਲ੍ਹ ਵੀ ਇੱਕ ਬੇਨਤੀ ਕੀਤੀ ਸੀ ਕਿ ਹੋਰ ਕੌਮਾਂ ਵੀ ਵਸਦੀਆਂ ਨੇ, ਪੰਜਾਬੀਅਤ ਦੇ ਦਾਅਵੇ ਵੀ ਭਰਦੀਆਂ ਨੇ, ਲੇਕਿਨ ਕਦੀ ਉਹਨਾਂ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਕੀਤੀ। ਜੇ ਪੰਜਾਬ ਦੇ ਹਿੱਤਾਂ ਦੀ ਗੱਲ ਅੱਜ ਤੱਕ ਕਿਸੇ ਨੇ ਕੀਤੀ ਹੈ, ਪੰਜਾਬ ਦੇ ਹਿੱਤਾਂ ਵਾਸਤੇ ਸੰਘਰਸ਼ ਕੀਤਾ ਤੇ ਸਿੱਖ ਕੌਮ ਨੇ ਕੀਤਾ। ਇੱਕ ਬਹੁਤ ਵੱਡਾ ਹੋਰ ਧੱਕਾ ਜਿਹੜਾ ਪੰਜਾਬ ਦੇ ਨਾਲ ਹੋ ਰਿਹਾ। ਦੁਨੀਆ ਦੇ ਵਿੱਚ ਪਾਣੀ ਦੀ ਮਹੱਤਤਾ ਸਭ ਤੋਂ ਉੱਤੇ ਹੈ। ਪਾਣੀ ਜੀਵਨ ਦਾ ਆਧਾਰ ਹੈ ਔਰ ਪੰਜਾਬ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ, ਪੰਜਾਬ ਦੀ ਤੇ ਜਿੰਦ ਜਾਨ ਪਾਣੀ ਹੈ। ਪੰਜਾਬ ਦਾ ਪਾਣੀ ਹੈ ਤਾਂ ਖੇਤੀ ਹੈ, ਜੇ ਪਾਣੀ ਨਹੀਂ ਤੇ ਫਿਰ ਖੇਤੀ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਹੁਣ ਇਹ ਇੱਕ ਕੁਦਰਤੀ ਦੇਣ ਹੈ, ਜਿਵੇਂ ਹੋਰ ਕੁਦਰਤੀ ਖਣਿਜ ਪਦਾਰਥ ਧਰਤੀ ਚੋਂ ਨਿਕਲਦੇ ਨੇ, ਕਿਤੇ ਕੋਇਲਾ ਨਿਕਲ ਰਿਹਾ, ਕਿਤੇ ਲੋਹਾ ਨਿਕਲ ਰਿਹਾ, ਹੋਰ ਧਾਤਾਂ ਨਿਕਲ ਰਹੀਆਂ ਨੇ, ਇਸ ਤਰ੍ਹਾਂ ਹੀ ਇਹ ਪਾਣੀ ਵੀ ਇੱਕ ਕੁਦਰਤੀ ਦੇਣ ਹੈ ਕਿਸੇ ਸਥਾਨ ਨੂੰ। ਦੁਨੀਆ ਦੇ ਵਿੱਚ ਪਾਣੀਆਂ ਦੀ ਵੰਡ ਦੇ ਵਾਸਤੇ ਇੱਕ ਕਾਨੂੰਨ ਬਣਾਇਆ ਗਿਆ, ਉਹਨੂੰ ਰਿਪੇਰੀਅਨ ਲਾਅ ਆਫ ਵਾਟਰਸ ਕਿਹਾ ਜਾਂਦਾ ਹੈ। ਇਹ ਕਾਨੂੰਨ ਜਿਹੜਾ ਇਹ ਭਾਰਤ ਦੇਸ਼ ਦਾ ਨਹੀਂ, ਅੰਤਰਰਾਜੀ ਕਾਨੂੰਨ ਹੈ। ਦੁਨੀਆ ਦੇ ਵਿੱਚ ਇਸ ਦੇ ਅਨੁਸਾਰ ਹੀ ਪਾਣੀ ਦੀ ਵੰਡ ਹੁੰਦੀ ਹੈ, ਕਿਉਂਕਿ ਪਾਣੀ ਜਿਹੜਾ ਉਹਨੂੰ ਇੱਕ ਸੀਮਾ 'ਚ ਨਹੀਂ ਬੰਨਿਆ ਜਾ ਸਕਦਾ। ਉਹਨੇ ਵਗ ਕੇ ਜਿਹੜਾ ਇਹ ਉਹਨੇ ਦੇਸ਼ ਦੀਆਂ ਸੀਮਾਵਾਂ ਨਹੀਂ ਵੇਖਣੀਆਂ, ਉਹਨੇ ਆਪਣੇ ਹਿਸਾਬ ਨਾਲ ਵਗਣਾ। ਇਸ ਕਰਕੇ ਇਹ ਇੰਟਰਨੈਸ਼ਨਲ ਲਾਅ ਹੈ ਜਿਹੜਾ ਬਣਾਇਆ ਗਿਆ। ਹੁਣ ਇਹਦੇ ਅਨੁਸਾਰ ਇਹ ਹੈ ਕਿ ਜਿਹੜੀ ਧਰਤੀ 'ਤੇ ਕੁਦਰਤੀ ਪਾਣੀ ਵਗ ਕੇ ਆ ਰਿਹਾ, ਪਹਿਲਾ ਹੱਕ ਉਹਦਾ ਹੈ ਉਸ ਪਾਣੀ ਦੇ ਉੱਤੇ।
ਸੋ ਪੰਜਾਬ ਦੇ ਵਿੱਚ ਜਿਹੜਾ ਪਾਣੀ ਕੁਦਰਤੀ ਵਗ ਕੇ ਆ ਰਿਹਾ, ਉਹਦੇ ਉੱਤੇ ਪੰਜਾਬ ਦਾ ਪਹਿਲਾ ਹੱਕ ਹੈ। ਲੇਕਿਨ ਹੁਣ ਜੇ ਉੱਥੋਂ ਵਗ ਕੇ ਕੁਦਰਤੀ ਕਿਤੇ ਹੋਰ ਦੂਜੇ ਸੂਬੇ 'ਚ ਜਾ ਰਿਹਾ ਤੇ ਉਹਦੇ ਬਾਅਦ ਜਿਹੜਾ ਵਾਧੂ ਉੱਧਰ ਗਿਆ ਤੇ ਉਹਦੇ ਉੱਤੇ ਉਹਦਾ ਹੱਕ ਹੈ। ਅੱਜ ਪੰਜਾਬ ਦੇ ਵਿੱਚ ਇਹ ਰਿਪੇਰੀਅਨ ਲਾਅ ਜਿਹੜਾ, ਇਹਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਪੰਜਾਬ ਦਾ ਪਾਣੀ ਜਿਹੜਾ ਅਲੱਗ-ਅਲੱਗ ਨਹਿਰਾਂ ਕੱਢ ਕੱਢ ਕੇ ਤੇ ਹੋਰ ਸੂਬਿਆਂ ਨੂੰ ਦਿੱਤਾ ਗਿਆ। ਉਹ ਨਹਿਰਾਂ ਕੱਢੀਆਂ ਗਈਆਂ, ਕੁਦਰਤੀ ਵਗਾਅ ਨਹੀਂ ਹੈ ਉਸ ਪਾਣੀ ਦਾ। ਇਹ ਪਾਣੀ ਖੋਹਣ ਦਾ ਇੱਕ ਤਰੀਕਾ ਹੈ ਔਰ ਵੱਡੇ ਪੱਧਰ ਤੇ ਖੋਹਿਆ ਗਿਆ। ਅੱਜ ਪੰਜਾਬ ਦੀ ਹਾਲਤ ਇਹ ਹੈ। ਪਹਿਲਾਂ ਤੇ ਇੱਕ ਮੈਂ ਬੇਨਤੀ ਕਰਾਂ ਕਿ ਜੋ ਵਹਾਅ ਪਾਣੀ ਦਾ ਅੱਜ ਤੋਂ ਸੌ ਸਾਲ ਪਹਿਲੇ ਸੀ ਜਾਂ ਅੱਜ ਤੋਂ ਸੱਤਰ ਸਾਲ ਪਹਿਲੇ ਸੀ, ਉਹਦੇ ਵਿੱਚ ਤੇ ਅੱਜ ਦੇ ਵਿੱਚ ਬੜਾ ਫਰਕ ਹੋ ਗਿਆ। ਜੋ ਵੰਡ ਵੀ ਕੀਤੀ ਗਈ ਉਸ ਸਮੇਂ ਦੇ ਆਧਾਰ ਨਾਲ ਕੀਤੀ ਗਈ। ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਕਹਿਣਾ ਚਾਹੁੰਦਾ ਵੀ ਜੇ ਉਸ ਵੇਲੇ ਸੌ ਕਿਊਸਿਕ ਪਾਣੀ ਆਉਂਦਾ ਸੀ ਤੇ ਪੰਜਾਬ ਨੂੰ ਪੰਦਰਾਂ ਕਿਊਸਿਕ ਦਿੱਤਾ ਗਿਆ ਤੇ ਪਚਾਸੀ ਕਿਊਸਿਕ ਜਿਹੜਾ ਉਹ ਹੋਰ ਸੂਬਿਆਂ ਨੂੰ ਵੰਡ ਦਿੱਤਾ ਗਿਆ। ਅੱਜ ਉਹ ਆਈ ਸੌ ਦੀ ਬਜਾਏ ਜਿਹੜਾ ਹੈ ਉਹ ਨੱਬੇ ਰਿਹਾ ਤੇ ਦੂਜੇ ਸੂਬਿਆਂ ਨੂੰ ਤੇ ਉਹ ਪਚਾਸੀ ਜਾ ਰਿਹਾ ਤੇ ਪੰਜਾਬ ਦੇ ਹਿੱਸੇ ਤੇ ਬਾਕੀ ਪਾਣੀ ਰਹਿ ਪੰਜ ਰਹਿ ਗਿਆ। ਫਿਰ ਪੰਜਾਬ ਦਾ ਹੱਕ ਜਿਹੜਾ ਉਹ ਤਾਂ ਸੌ ਦੇ ਉੱਤੇ ਹੀ ਹੈ। ਜੇ ਉਹਦੇ ਬਾਅਦ ਉਹਦੇ ਕੋਈ ਕੋਲ ਕੁਝ ਵਾਧੂ ਹੈ ਤੇ ਉਹ ਕੁਦਰਤੀ ਜਿੱਧਰ ਵਗ ਕੇ ਜਾ ਰਿਹਾ ਉੱਧਰ ਜਾਣਾ ਹੈ। ਇਹ ਸਾਰਾ ਹੀ ਕਾਨੂੰਨ ਨੂੰ ਜਿਹੜਾ ਪਾਸੇ ਰੱਖ ਕੇ ਪੰਜਾਬ ਦੇ ਪਾਣੀ ਦੀ ਲੁੱਟ ਮਚਾ ਦਿੱਤੀ ਗਈ। ਔਰ ਇਤਨਾ ਹੀ ਨਹੀਂ, ਦੁਨੀਆ ਦੇ ਵਿੱਚ ਜਿੰਨੇ ਖਣਿਜ ਜਿਸ ਧਰਤੀ ਚੋਂ ਨਿਕਲਦੇ ਨੇ ਉਹ ਉਹਦੀ ਕੀਮਤ ਵੰਡਦਾ। ਅੱਜ ਦੁਨੀਆ ਦੇ ਬਹੁਤ ਸਾਰੇ ਸੂਬੇ ਨੇ ਜਿਹੜੇ ਕੋਲਾ ਖਰੀਦਦੇ ਨੇ, ਜਿਹੜਾ ਕਿ ਬਿਹਾਰ ਤੇ ਛੱਤੀਸਗੜ੍ਹ ਵਗੈਰਾ ਇਹਨਾਂ ਸੂਬਿਆਂ ਤੋਂ ਆਉਂਦਾ, ਉੱਥੇ ਖਾਣਾਂ ਨੇ ਉਹਨਾਂ ਦੀਆਂ। ਜੇ ਪੰਜਾਬ ਉਹ ਕੋਲਾ ਲੈਂਦਾ ਤੇ ਪੰਜਾਬ ਉਹਦੀ ਕੀਮਤ ਅਦਾ ਕਰਦਾ। ਸਾਡਾ ਪਾਣੀ ਜਿਹੜਾ ਸਾਰਾ ਮੁਫਤ ਲੁੱਟਿਆ ਗਿਆ ਔਰ ਇਹ ਲੁੱਟ ਅੱਜ ਵੀ ਜਾਰੀ ਹੈ, ਉਹਨੂੰ ਹੋਰ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਦੋ ਚੀਜ਼ਾਂ ਦਾ ਇੱਕ ਪਾਸੇ ਧਿਆਨ ਦੇ ਕੇ ਦੇਖੋ, ਜਿਸ ਪੰਜਾਬ ਦੀ ਧਰਤੀ ਦੇ ਉੱਤੇ ਦਸ ਫੁੱਟ ਦਾ ਖੂਹ ਪੁੱਟੋ ਤੇ ਥੱਲੇ ਪਾਣੀ ਆ ਜਾਂਦਾ ਸੀ, ਅੱਜ ਉਸ ਧਰਤੀ ਦੇ ਵਿੱਚ ਤਿੰਨ ਸੌ ਚਾਰ ਸੌ ਫੁੱਟ ਤੋਂ ਵੀ ਥੱਲੇ ਜਿਹੜੇ ਨੇ ਟਿਊਬਵੈੱਲ ਲੱਗ ਲੱਗ ਰਹੇ ਨੇ। ਕਈ ਜਗ੍ਹਾ ਦੇ ਉੱਤੇ ਤੇ ਪਾਣੀ ਦਾ ਲੈਵਲ ਜਿਹੜਾ ਛੇ ਸੌ ਸੱਤ ਸੌ ਫੁੱਟ ਡੂੰਘਾ ਚਲਾ ਗਿਆ। ਔਰ ਇਹ ਹਾਲਾਤ ਬਣ ਰਹੇ ਨੇ ਕਿ ਕੱਲ੍ਹ ਨੂੰ ਪੰਜਾਬ ਜਿਹੜਾ ਉਹ ਰੇਗਿਸਤਾਨ ਬਣ ਜਾਵੇ। ਅਗਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਐਸੇ ਹਾਲਾਤ ਬਣ ਸਕਦੇ ਨੇ।
ਲੇਕਿਨ ਜਿਹੜਾ ਹੁਣ ਪੰਜਾਬ ਕੋਲ ਪਾਣੀ ਬਚਿਆ ਹੋਇਆ, ਉਹਨੂੰ ਵੀ ਲੈਣ ਦੇ ਵਾਸਤੇ ਸਤਲੁਜ ਯਮੁਨਾ ਲਿੰਕ ਨਹਿਰ ਜਿਹੜੀ ਹੈ ਉਹ ਬਣਾਉਣ ਦੀਆਂ ਖੇਡਾਂ ਖੇਡੀਆਂ ਜਾ ਰਹੀਆਂ ਨੇ, ਔਰ ਇਹਦੇ ਵਿੱਚ ਕੋਈ ਵੀ ਇਮਾਨਦਾਰ ਨਹੀਂ ਸਾਨੂੰ ਮਿਲਿਆ, ਸਾਡੀ ਆਪਣੀ ਲੀਡਰਸ਼ਿਪ ਵੀ ਨਹੀਂ। ਅੱਜ ਇਹ ਬਾਦਲ ਕੇ ਜਿਸਲੇ ਪਿਛਲੀਆਂ ਹੁਣ ਚੋਣਾਂ ਸਨ, ਹਾਰ ਗਏ ਤੇ ਚੁੱਪ ਕਰ ਗਏ। ਉਸ ਤੋਂ ਪਹਿਲੇ ਕਹਿ ਰਹੇ ਸੀ ਪਾਣੀ ਦੀ ਬੂੰਦ ਨਹੀਂ ਜਾ ਜਾਣ ਦਿਆਂਗੇ, ਅਸੀਂ ਆਪਣੀ ਜਾਨ ਦੇ ਦਿਆਂਗੇ। ਇਹਨਾਂ ਨੇ ਆ ਚੌਟਾਲਾ ਪਰਿਵਾਰ ਦੇ ਨਾਲ ਆਪਣੀ ਯਾਰੀ, ਨਿੱਜੀ ਯਾਰੀ ਨਿਭਾਉਣ ਦੇ ਵਾਸਤੇ ਹਰਿਆਣੇ ਕੋਲੋਂ ਪੈਸਾ ਲਿਆ ਸਤਲੁਜ ਯਮੁਨਾ ਲਿੰਕ ਨਹਿਰ ਬਣਾਉਣ ਲਈ, ਤੇ ਉਹ ਇਹਨਾਂ ਦੇ ਰਾਜ ਦੇ ਸਮੇਂ ਹੀ ਬਣੀ। ਕਾਂਗਰਸ ਦਾ ਤੇ ਸਾਰਾ ਵਿਛਾਇਆ ਹੋਇਆ ਹੀ ਜਾਲ ਸੀ। ਅੱਜ ਜਿਹੜੀ ਸਮੇਂ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਇਹ ਤਾਂ ਹੋਰ ਨਹਿਰਾਂ ਨੂੰ ਜੋੜਨ ਦਾ ਜਿਹੜਾ ਸਕੀਮਾਂ ਬਣਾ ਰਹੀ ਹੈ, ਉਹ ਇੱਕ ਹੋਰ ਤਰੀਕਾ ਪੰਜਾਬ ਦੇ ਪਾਣੀ ਨੂੰ ਲੁੱਟਣ ਦਾ। ਇੱਕ ਬਹੁਤ ਵੱਡਾ ਧੱਕਾ ਜਿਹੜਾ ਪੰਜਾਬ ਦੇ ਨਾਲ ਕੀਤਾ ਜਾ ਰਿਹਾ, ਲਗਾਤਾਰ ਕੀਤਾ ਜਾ ਰਿਹਾ। ਹੁਣ ਸਿੱਖਾਂ ਨੇ ਵੇਖਿਆ ਕਿ ਸਾਡੀਆਂ ਐਸਪੀਰੇਸ਼ਨਸ ਕਿਸੇ ਤਰ੍ਹਾਂ ਪੂਰੀਆਂ ਨਹੀਂ ਹੋ ਰਹੀਆਂ, ਸਾਡੇ ਨਾਲ ਧੱਕੇਬਾਜ਼ੀ ਵੱਧਦੀ ਜਾ ਰਹੀ ਹੈ। ਪੰਜਾਬੀ ਸੂਬਾ ਵੀ ਬਣ ਗਿਆ, ਪਰ ਸਾਰੀਆਂ ਤਾਕਤਾਂ ਜਿਹੜੀਆਂ ਨੇ ਉਹ ਕੇਂਦਰ ਦੇ ਕੋਲ ਨੇ। ਜਦੋਂ ਚਾਹੁੰਦਾ ਜਿੱਥੇ ਦੀ ਸਰਕਾਰ ਨੂੰ ਪਲਟ ਦਿੰਦਾ ਹੈ। ਐਸੇ ਕਾਨੂੰ ਸੰਵਿਧਾਨ ਦੇ ਵਿੱਚ ਐਸੀਆਂ ਸ਼ਰਤਾਂ ਰੱਖੀਆਂ ਹੋਈਆਂ ਨੇ, ਕੇਂਦਰ ਕੋਲ ਹੱਕ ਹੈ, ਤਾਕਤ ਹੈ ਸੂਬੇ ਦੀ ਸਰਕਾਰ ਖਤਮ ਕਰਨ ਦਾ। ਤੇ ਸਾਰੀ ਸਮੱਸਿਆ ਦਾ ਹੱਲ ਇੱਕ ਹੋ ਸਕਦਾ ਹੈ ਕਿ ਸੂਬਿਆਂ ਕੋਲ ਵਧੇਰੇ ਅਧਿਕਾਰ ਹੋਣ। ਉਹਨਾਂ ਵਧੇਰੇ ਅਧਿਕਾਰਾਂ ਨੂੰ ਆਧਾਰ ਬਣਾ ਕੇ ਇੱਕ ਮਤਾ ਬਣਾਇਆ ਗਿਆ, ਜਿਹਦਾ ਨਾਂ ਅਨੰਦਪੁਰ ਸਾਹਿਬ ਦਾ ਮਤਾ ਰੱਖਿਆ ਗਿਆ। ਇਹ ਸਤਾਰਾਂ ਅਕਤੂਬਰ ਉੱਨੀ ਸੌ ਤਿਹੱਤਰ ਨੂੰ ਤਿਆਰ ਕਰਕੇ ਜਾਰੀ ਕੀਤਾ ਗਿਆ ਔਰ ਸਰਦਾਰ ਕਪੂਰ ਸਿੰਘ, ਸਾਬਕਾ ਆਈ ਸੀ ਐਸ, ਜਿਨ੍ਹਾਂ ਦੇ ਬਾਰੇ ਮੈਂ ਪਹਿਲਾਂ ਦੱਸ ਚੁੱਕਾ ਕਿ ਉਹਨਾਂ ਨੇ ਨੌਕਰੀ ਗਵਾਈ ਆਪਣੀ, ਜਿਹੜਾ ਉਹ ਸਰਕੂਲਰ ਜਾਰੀ ਕੀਤਾ ਗਿਆ ਸੀ ਕਿ Sikhs are are a criminal tribe, ਉਹਦਾ ਵਿਰੋਧ ਕੀਤਾ ਤੇ ਨੌਕਰੀ ਗਵਾਉਣੀ ਪਈ। ਉਹਨਾਂ ਨੇ ਮਤਾ ਜਿਹੜਾ ਤਿਆਰ ਕੀਤਾ। ਹੁਣ ਇਸ ਮਤੇ ਦੇ ਵਿੱਚ ਕੀ ਸੀ? ਇਸ ਮਤੇ ਦੇ ਵਿੱਚ ਸੂਬਿਆਂ ਦੇ ਵਾਸਤੇ ਵਧੇਰੇ ਅਧਿਕਾਰ ਮੰਗੇ ਗਏ ਸਨ। ਕੋਈ ਦੇਸ਼ ਦੇ ਟੁਕੜੇ ਕਰਨ ਦੀ ਗੱਲ ਨਹੀਂ ਸੀ। ਜਿਸ ਗੱਲ ਦੇ ਉੱਤੇ ਬੜਾ ਰੌਲਾ ਪਾਇਆ ਗਿਆ, ਉਹ ਸਿਰਫ ਇੰਨਾ ਸੀ ਕਿ ਇਹਦੇ ਵਿੱਚ ਲਿਖਿਆ ਸੀ ਕਿ ਇੱਕ ਐਸਾ ਖਿੱਤਾ ਜਿੱਥੇ ਖਾਲਸੇ ਜੀ ਕੇ ਬੋਲ ਬਾਲੇ ਹੋਣ। ਬਸ ਇਹ ਜਿਹੜਾ ਲਫ਼ਜ਼ ਕਿ ਖਾਲਸੇ ਜੀ ਕੇ ਬੋਲ ਬਾਲੇ ਹੋਣ, ਇਹ ਇੰਨਾ ਰੜਕਿਆ ਕਿ ਇਹਨੂੰ ਵੀ ਜਿਹੜਾ ਉਹ ਵੱਖਵਾਦੀ ਬਣਾ ਦਿੱਤਾ ਗਿਆ, ਇਹਦੇ ਖਿਲਾਫ ਇੰਨਾ ਜ਼ਹਿਰ ਉਗਲਿਆ ਗਿਆ। ਹਾਲਾਂਕਿ ਦੁਨੀਆ ਦੇ ਵਿੱਚ ਬਹੁਤੇ ਜਿਹੜੇ ਡੈਮੋਕ੍ਰੇਸੀਜ਼ ਨੇ, ਉੱਥੇ ਇਹੀ ਸਿਸਟਮ ਹੈ ਕਿ ਸੂਬਿਆਂ ਦੇ ਕੋਲ ਵਧੇਰੇ ਅਧਿਕਾਰ ਹੁੰਦੇ ਨੇ।
ਅਮਰੀਕਾ ਦੇ ਵਿੱਚ ਹਰ ਸੂਬੇ ਕੋਲ ਆਪਣੇ ਅਧਿਕਾਰ ਨੇ। ਕੁਝ ਸਾਲ ਪਹਿਲੇ ਮੈਂ ਇੱਥੇ ਯੂ ਏ ਈ ਹੋ ਕੇ ਆਇਆ, ਉਹਨਾਂ ਦੇ ਸੱਤ ਸਟੇਟਸ ਨੇ, ਸੱਤੇ ਸਟੇਟਸ ਜਿਹੜੀਆਂ ਨੇ ਇਕਨੋਮਿਕਲੀ ਇੰਡੀਪੈਂਡੈਂਟ ਨੇ। ਇੱਕ ਮੁਲਕ ਹੈ, ਇੱਕ ਕਰੰਸੀ ਹੈ, ਇੱਕ ਉਹਨਾਂ ਦੀ ਫੌਜ ਹੈ, ਲੇਕਿਨ ਹਰ ਸੂਬਾ ਜਿਹੜਾ ਹੈ ਉਹ ਇਕਨੋਮਿਕਲੀ ਆਪਣੇ ਤੌਰ 'ਚ ਇੰਡੀਪੈਂਡੈਂਟ ਹੈ। ਉਹਦੇ ਕੋਲ ਬਹੁਤ ਵਧੇਰੇ ਅਧਿਕਾਰ ਨੇ, ਆਪਣੇ ਸਾਰੇ ਉਹ ਸਿਲਸਿਲੇ ਆਪ ਚਲਾਉਂਦੇ ਨੇ। ਇਹ ਕੋਈ ਦੁਨੀਆ ਦੇ ਵਿੱਚ ਨਵੀਂ ਗੱਲ ਨਹੀਂ ਸੀ, ਲੇਕਿਨ ਇਸ ਅਨੰਦਪੁਰ ਸਾਹਿਬ ਦੇ ਮਤੇ ਨੂੰ ਵੀ ਜਿਹੜਾ ਇਹਨੂੰ ਵੀ ਵੱਖਵਾਦੀ ਕਿਹਾ ਗਿਆ ਔਰ ਸਿੱਖਾਂ ਦੇ ਖਿਲਾਫ ਇਹਨੂੰ ਆਧਾਰ ਬਣਾ ਕੇ ਵੀ ਬੜਾ ਜ਼ਹਿਰ ਜਿਹੜਾ ਉਗਲਿਆ ਗਿਆ। ਅੱਜ ਇਤਨੇ ਕੁ ਵਚਨ ਪ੍ਰਵਾਨ ਕਰਨਾ। ਇਹ ਵਿਚਾਰ ਬੜੀ ਲੰਬੀ ਹੈ, ਮੈਂ ਇੱਥੇ ਸੀਮਤ ਸਮੇਂ ਦੇ ਵਿੱਚ ਸੀਮਤ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਲੇਕਿਨ ਮੈਂ ਚਾਹੁੰਦਾ ਕਿ ਇਹ ਸਾਰੀਆਂ ਸੱਚਾਈਆਂ ਜਿਹੜੀਆਂ ਨੇ ਹਰ ਸਿੱਖ ਨੂੰ ਪਤਾ ਹੋਣ। ਅੱਜ ਆਮ ਸਿੱਖ ਨੂੰ ਪਤਾ ਹੀ ਨਹੀਂ ਸਾਡੇ ਨਾਲ ਕੀ ਵਾਪਰ ਰਿਹਾ। ਇਹ ਸਾਰੀਆਂ ਸੱਚਾਈਆਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਇੱਕ ਨਿਮਾਣਾ ਜਿਹਾ ਉਪਰਾਲਾ ਹੈ ਤੁਹਾਡੇ ਤੱਕ ਸੱਚਾਈ ਪਹੁੰਚਾਉਣ ਦਾ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।